ਦੇਖੋ, ਇਸ ਵੇਲੇ ਫੇਰ ਮੈਂ ਈਸਟ ਵਿਧਾਨ ਸਭਾ ਹਲਕੇ 'ਚ ਬੈਠਾ ਤੇ ਇਕੱਲੇ ਇਕੱਲੇ ਸਾਡੇ ਵਰਕਰ ਨਾਲ, ਕਾਰੀਕਰਤਾ ਨਾਲ, ਸਾਡੇ ਲੀਡਰਾਂ ਨਾਲ ਜੋ ਇੱਥੇ ਡਿਸਕਸ ਹੋ ਰਿਹਾ ਵੀ ਇਹ ਪਹਿਲਾਂ ਕਦੇ ਵੀ ਸਭ ਤੋਂ ਪਹਿਲੀ ਵਾਰ ਹੋਇਆ ਵੀ ਇੰਨੀ ਨਾਰੀ ਸ਼ਕਤੀ, ਮਾਤਰ ਸ਼ਕਤੀ, ਸਾਡੀਆਂ ਮਾਵਾਂ ਭੈਣਾਂ। ਕਿਉਂ? ਕਿਉਂਕਿ ਮੋਦੀ ਸਾਹਿਬ ਤੇ, BJP ਤੇ, ਕਮਲ ਦੇ ਫੁੱਲ ਤੇ ਵਿਸ਼ਵਾਸ ਆ ਵੀ ਜੋ ਕੁਛ ਗੁਜਰਾਤ 'ਚ, ਯੂਪੀ 'ਚ, ਮੱਧਿਆ ਪ੍ਰਦੇਸ਼ 'ਚ, ਰਾਜਸਥਾਨ 'ਚ ਜੋ ਲੱਖਪਤੀ ਦੀਦੀ, ਜਿਹੜੀ 3 ਕਰੋੜ ਲੱਖਪਤੀ ਦੀਦੀ ਬਣਾਉਣੀ ਹੈ, ਉਹ ਇੱਕ ਹੌਸਲਾ, ਇੱਕ ਜਜ਼ਬਾ ਹੈ ਮੇਰੀਆਂ ਭੈਣਾਂ ਦੇ ਵਿੱਚ, ਮੇਰੀਆਂ ਮਾਵਾਂ ਦੇ ਵਿੱਚ। ਕਿਉਂਕਿ ਉਹ ਪਹਿਲਾਂ ਉਹਨਾਂ ਨੂੰ ਆਮ ਆਦਮੀ ਪਾਰਟੀ ਝੂਠ ਬੋਲ ਕੇ ਲੈ ਗਏ ਵੀ ਅਸੀਂ ਹਜ਼ਾਰ ਹਜ਼ਾਰ ਹਜ਼ਾਰ, ਪਹਿਲਾਂ congress ਵੀ ਅਸੀਂ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਪਰ ਮੋਦੀ ਜੀ ਨੇ ਇਹ ਕਰਕੇ ਦਿਖਾਇਆ। ਇਹ ਤਾਂ ਇੱਕ ਗੱਲ ਹੋ ਗਈ। ਦੂਜੇ ਪਾਸੇ ਵਿਜ਼ਨ ਜਿਹੜਾ ਏ ਅਸੀਂ ਤਿਆਰ ਕਰ ਰਹੇ ਹਾਂ, ਡਾਕੂਮੈਂਟ ਅਸੀਂ ਇੱਕ ਦੋ ਦਿਨ ਤੁਹਾਡੇ ਮੂਹਰੇ ਲੈ ਕੇ ਆਵਾਂਗੇ, ਜਿਹਦੇ ਵਿੱਚ ਜੋ ਜਿੱਥੇ ਵੀ ਮੋਦੀ ਸਾਹਿਬ ਨੇ ਡਿਵੈਲਪਮੈਂਟ ਦਾ ਏਜੰਡਾ ਰੱਖਿਆ, ਉੱਥੇ ਸਭ ਤੋਂ ਪਹਿਲਾਂ ਉਹਨਾਂ ਨੇ ਮੈਟਰੋ ਬਣਾਈ। ਮੈਟਰੋ ਤੋਂ ਬਾਅਦ ਉਹਨਾਂ ਨੇ ਉੱਥੇ ਹਰ ਇੱਕ ਇੱਕ ਚੀਜ਼ ਲਈ ਕਿੱਡਾ ਵੱਡਾ, ਜਿਵੇਂ ਵਾਜਪਾਈ ਜੀ ਦੇ ਨਾਂ ਤੇ ਕ੍ਰਿਕਟ ਸਟੇਡੀਅਮ ਰੱਖਿਆ, ਇੱਕ ਹਮੀਰਪੁਰ 'ਚ ਸਟੇਡੀਅਮ ਬਣਾਇਆ। ਇਸ ਤਰੀਕੇ ਦਾ ਇੱਕ ਨੌਜਵਾਨਾਂ ਲਈ ਬਹੁਤ ਵੱਡਾ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਉਹ ਸਟੇਡੀਅਮ ਬਣੇ, ਜਿਹਦੇ ਵਿੱਚ ਯਾਰ ਇੱਕ ਵੀ ਸਾਡੇ ਲੁਧਿਆਣੇ 'ਚ ਨਹੀਂ। ਇਸੇ ਕਰਕੇ ਤਾਂ BJP ਜੁਆਇਨ ਕੀਤੀ ਹੈ। ਦੂਜੀ ਤੀਜੀ ਗੱਲ, ਅੱਜ ਪੋਲਿਊਸ਼ਨ ਨਾਲ ਇਹ ਬੁਰਾ ਹਾਲ ਹੋ ਗਿਆ। ਉੱਥੇ ਇਲੈਕਟ੍ਰਿਕ ਆਹ ਨਹੀਂ, ਇਲੈਕਟ੍ਰਿਕ ਬੱਸਾਂ ਚੱਲਣ, ਜਿਵੇਂ ਅੱਜ ਇਲੈਕਟ੍ਰਿਕ 3 ਵੀਲਰ ਚੱਲ ਰਹੇ ਆ। ਇਹ ਸਾਰੀਆਂ ਚੀਜ਼ਾਂ ਮੋਦੀ ਜੀ ਦਾ ਮਾਡਲ ਆ। ਉਸ ਮਾਡਲ ਨੂੰ ਉਦੋਂ ਬਾਅਦ ਚਾਹੇ ਰਾਮ ਮੰਦਿਰ ਜੀ ਦੀ ਗੱਲ ਹੋਵੇ, ਚਾਹੇ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਹੋਵੇ, ਚਾਹੇ ਚਾਰ ਸਾਹਿਬਜ਼ਾਦੇ ਸਾਡੇ ਉਹਨਾਂ ਦੇ ਵੀਰ ਬਾਲ ਦਿਵਸ ਮਨਾਉਣ ਦੀ ਗੱਲ ਹੋਵੇ, ਹਰ ਚੀਜ਼ ਨੂੰ ਦੇਖਦੇ ਹੋਏ ਅੱਜ ਇਹ ਜੋਸ਼ ਸੀ, ਇਹ ਕਰੰਟ ਸੀ, ਜਿਵੇਂ ਹਰ ਬੰਦੇ 'ਚ ਇਹ ਹੁੰਦਾ ਵੀ ਇੱਕ ਅੰਦਰੋਂ ਉਹ ਇਸ ਗੱਲ 'ਚ ਤੜਫ 'ਚ ਵੀ ਯਾਰ ਅਸੀਂ ਹਜੇ 30 ਸਾਲ ਤੋਂ ਇਸ ਕਮਲ ਦੇ ਫੁੱਲ ਨੂੰ ਵੋਟ ਨਹੀਂ ਪਾ ਸਕੇ ਤੇ 10 ਸਾਲ ਤੋਂ ਅਸੀਂ ਮੋਦੀ ਜੀ ਨੂੰ ਵੋਟ ਨਹੀਂ ਕਰ ਸਕੇ। ਆਹ ਮੌਕਾ ਆ ਗਿਆ ਸਾਡੇ ਕੋਲ, ਇਹ ਮੌਕਾ ਖੁੰਝਣ ਨਹੀਂ ਦੇਣਾ। ਉਰੇ BJP ਇੱਕ ਵਾਰ ਸਥਾਪਿਤ ਕਰਨੀ ਆ ਤੇ ਜਿਹੜਾ ਵਿਕਸਿਤ ਭਾਰਤ ਦੀ ਗੱਲ ਕੀਤੀ ਆ, ਉਹ ਵਿਕਸਿਤ ਲੁਧਿਆਣਾ ਅਸੀਂ ਬਣਾਉਣਾ। ਇਹ ਸੋਚ ਲੈ ਕੇ ਅੱਜ ਦਾ ਜਨ ਸੈਲਾਬ ਇੰਨੀ ਧੁੱਪ, ਇੰਨੀ ਗਰਮੀ, ਤੁਸੀਂ ਦੇਖਿਆ ਹੀ ਹੈ ਮੌਸਮ ਕੈਸਾ ਸੀ। ਬੱਚਿਆਂ ਨੂੰ ਲੈ ਕੇ ਗੋਦੀ ਚੱਕਿਆ ਮਾਵਾਂ ਨੇ ਜਾ ਰਹੀਆਂ, ਉਹ ਰਸ਼ ਧੱਕੇ 'ਚ ਕਈਆਂ ਦੇ ਮੈਂ ਸਮਝਦਾ ਬਹੁਤ ਜਾਣੇ ਕਈ ਧੱਕਾ ਮੁੱਕੀ ਦੇ ਵਿੱਚ, ਪਰ ਫਿਰ ਵੀ ਉਹ ਚੱਲੇ ਜਾ ਰਹੇ। ਇੱਕ ਹੱਥ 'ਚ ਮੈਂ ਦੇਖਿਆ ਬੱਚੇ, ਇੱਕ ਹੱਥ 'ਚ BJP ਦਾ ਝੰਡਾ। ਇਹ ਜਜ਼ਬਾ ਮੈਂ ਨਹੀਂ ਦੇਖਿਆ ਕਿਸੇ ਪਾਰਟੀ 'ਚ। ਉਰੇ ਦੀ ਮੈਂ ਤੁਹਾਨੂੰ ਸ਼ਹਿਰ ਦੀ ਗੱਲ ਦੱਸ ਦਿੰਦਾ, ਮੈਂ ਆਪ 10 ਸਾਲ ਰਿਹਾ, ਬਹੁਤ ਪ੍ਰੋਗਰਾਮ congress ਪਾਰਟੀ ਦੇ ਕੀਤੇ ਆ। ਬੈਠੇ ਆ ਸਾਡੇ ਸਾਰੇ ਕੌਂਸਲਰ ਸਾਹਿਬਾਨ ਤੇ ਸਾਡੇ ਲੀਡਰ। ਕਦੇ ਵੀ ਸ਼ਹਿਰ ਦੇ ਵਿੱਚ congress ਪਾਰਟੀ ਦਾ ਕਲਚਰ ਹੀ ਹੈ ਨਹੀਂ ਵੀ ਬੱਸ 'ਚ ਕੋਈ ਬਹਿ ਜੇ। ਕਲਚਰ ਕਿਸ ਦਾ ਏ? ਫੋਰਚੂਨਰ ਗੱਡੀ, ਇਨੋਵਾ ਗੱਡੀ, ਜਿਵੇਂ ਕਿ ਰਾਜਾ ਜਿਹੜਾ ਕੀ ਨਾਮ ਵੜਿੰਗ, ਉਹਨਾਂ ਦੇ ਕੋਲ ਗੱਡੀ ਦੇਖੀਏ ਕਿੰਨੀ ਆ, 2 ਕਰੋੜ ਦੀ ਗੱਡੀ ਆ, ਜਿਹ 'ਚ ਪੂਰੇ ਬਹਿ ਕੇ ਕੰਪੇਨ ਕਰਦੇ ਆ। ਤੇ ਇਸ ਕਰਕੇ ਇਹ ਆਮ ਲੋਕ, ਇਹ ਸਕੂਟਰਾਂ ਤੇ, ਇਹ ਮੋਟਰਸਾਈਕਲਾਂ ਵਾਲੇ ਲੋਕ, ਛੋਟੀਆਂ ਆਲਟੋ ਕਾਰਾਂ ਵਾਲੇ, ਇਹ ਕੋਈ ਸ਼ਾਹੂਕਾਰ ਨਹੀਂ ਸੀ। ਸਾਰੇ ਉਹ ਲੋਕ ਸੀਗੇ ਜਿਹੜੇ ਆਪਣੇ ਨੌਕਰੀ ਲਈ ਸਕੂਟਰ ਤੇ, ਮੋਟਰਸਾਈਕਲ ਤੇ ਜਾਂਦੇ ਆ, ਆਪਣੀਆਂ ਦੁਕਾਨਾਂ ਚਲਾਉਂਦੇ ਆ ਛੋਟੀਆਂ ਛੋਟੀਆਂ, ਆਪਣੇ ਛੋਟਾ ਛੋਟਾ MSME ਦਾ ਰੋਜ਼ਗਾਰ ਚਲਾਉਂਦੇ ਆ। ਉਹ ਸਾਰਾ ਜਿਹੜੇ ਲੋਕ ਅੱਜ ਵਿਵਸਥਾ ਬਦਲਣੀ ਚਾਹੁੰਦੇ ਆ, ਟ੍ਰੈਫਿਕ ਜਾਂਦੀ ਆ, ਉਹ ਧੂੜ ਉੱਡ ਰਹੀ ਆ ਪਤਾ ਨਹੀਂ ਕਿੱਥੇ ਕਿੱਥੇ, ਉਹ ਠੀਕ ਕਰਨਾ ਚਾਹੁੰਦੇ ਆ ਵੀ ਜੋ ਗਡਕਰੀ ਜੀ ਆਉਣ ਉਰੇ ਤੇ ਇੱਕ ਵਾਰ 'ਚ 10,000 ਕਰੋੜ ਦਾ ਉਦਘਾਟਨ, ਇਹ ਸੜਕਾਂ ਦਾ ਐਨ 20-30 ਸਾਲ ਲਈ ਫਾਹਾ ਵੱਢਣ, ਦੁਬਾਰਾ ਇਹ ਟੁੱਟਣ ਨਾ। ਕਿਉਂਕਿ ਇਹ ਤਾਂ ਜਿਹੜਾ ਉਰੇ ਗੰਦ ਪੈ ਰਿਹਾ, ਕਾਰਪੋਰੇਸ਼ਨ ਕੀ ਕਰਦੀ ਆ? ਕਦੇ ਉਹ ਪੱਚ ਲਾ ਦਿੰਦੀ ਆ, ਕਦੇ ਉਹ ਰਾਤ ਨੂੰ ਆ ਕੇ ਉੱਥੇ ਮੀਂਹ ਪਿਆ ਹੁੰਦਾ, ਉਹ ਮਸ਼ੀਨ ਜੀ ਜਿਹੜੀ ਇਹਨਾਂ ਦੀ ਆਈ ਹੈ ਇੱਕ, ਉਹ ਜਿਹੜੀ ਲਾਉਂਦੀ ਆ ਲੋਕ, ਉਹ ਜਾਣ ਬੁੱਝ ਕੇ ਮੀਂਹ 'ਚ ਕਰਦੇ ਆ ਵੀ ਜਿਹੜੀ ਉਹ ਦੂਜੇ ਦਿਨ ਚੌਥੇ ਦਿਨ ਫੇਰ ਟੁੱਟ ਜੇ। ਰਬੜ ਰੋਡਸ ਬਣਾਉਂਦੇ ਆ। ਗਡਕਰੀ ਸਾਹਿਬ ਦੀ ਇਹ ਸੋਚ ਆ, ਵਿਜ਼ਨ ਆ, ਉਹ ਵੀ ਉਰੇ ਆਉਣਗੇ। ਇਸ ਕਰਕੇ ਅੱਜ ਇਹ 'ਚ ਕੋਈ ਸ਼ੱਕ ਨਹੀਂ, ਜਿਹੜੇ ਸਾਡੀ ਲੀਡਰਸ਼ਿਪ ਰੂਪਾਨੀ ਸਾਹਿਬ ਆਏ ਸੀ, ਸਾਡੇ ਚੌਧਰੀ ਸਾਹਿਬ ਆਏ ਸੀ, ਸੰਪਲਾ ਸਾਹਿਬ ਆਏ ਸੀ, ਉਹ ਇੰਨੇ ਖੁਸ਼ ਗਏ ਆ ਵੀ ਐਦੋਂ ਬੜਾ ਇਕੱਠ ਜਿਹੜਾ ਹੈ ਉਹ punjab ਦੇ ਵਿੱਚ BJP ਦੇ ਨੋਮੀਨੇਸ਼ਨ 'ਚ ਨਹੀਂ ਦੇਖਿਆ ਗਿਆ। ਦੇਖਣਾ ਕਿਵੇਂ ਸੀ, ਕਿਉਂਕਿ BJP election ਹੀ ਨਹੀਂ ਲੜਦੀ ਸੀ ਜਦੋਂ, ਦੇਖਣਾ ਕਿੱਥੋਂ ਸੀ। ਤੇ ਅੱਜ ਇਹ ਲੋਕਾਂ ਨੂੰ ਵੀ ਪਤਾ ਲੱਗ ਗਿਆ, ਵਿਰੋਧੀਆਂ ਨੂੰ ਵੀ ਪਤਾ ਲੱਗ ਗਿਆ, ਤੇ ਸਾਡਾ ਅੱਜ ਕਾਰਜਕਰਤਾ ਉਹ ਚਾਰਜ ਹੋ ਕੇ ਆਇਆ। ਤੇ ਅੱਜ ਜਿਹੜੇ ਆਉਣ ਵਾਲੇ 15 ਦਿਨਾਂ 'ਚ ਤੁਸੀਂ ਦੇਖਿਓ ਉਹ ਹੋਰ ਕਿਵੇਂ ਮਿਹਨਤ ਕਰੂਗਾ, ਦੁੱਗਣੀ ਤਿੱਗਣੀ ਮਿਹਨਤ ਕਰੂਗਾ। ਉਹਨੂੰ ਦੇਖ ਕੇ ਵੀ ਅਸੀਂ ਨੇੜੇ ਪਹੁੰਚ ਗਏ ਆ ਤੇ ਥੋੜ੍ਹੀ ਹੋਰ ਮਿਹਨਤ ਕਰਨੀ ਆ, ਤੇ ਜਿਹੜਾ ਕਿ ਅਸੀਂ ਆ ਜਿਹੜੀ ਉਹ 400 ਦੀ ਮਾਲਾ 'ਚ ਜਾ ਪਹੁੰਚਣਾ ਹੈ।
ਲੋਕ ਕਹਿੰਦੇ ਆ ਵੀ ਰਵਨੀਤ ਸਿੰਘ ਬਿੱਟੂ ਦੇ ਜਿਹੜਾ ਪ੍ਰਤੀਦੰਦੀ ਹੈਗੇ ਆ ਰਾਜਾ ਵੜਿੰਗ ਹੈ, ਲੱਗਦਾ ਅੱਜ ਦੇ ਸੈਲਾਬ ਦੇਖ ਕੇ ਅੱਜ ਨੀਂਦ ਉੜੀ ਹੋਈ ਰਾਜਾ ਵੜਿੰਗ ਦੀ?
ਦੇਖੋ, ਮੈਂ ਕਦੇ ਵੀ ਕਿਸੇ ਬਾਰੇ ਮੈਂ ਜ਼ਿਆਦਾ ਗੱਲ ਨਹੀਂ ਕੀਤੀ।
ਇਲੈਕਸ਼ਨਾਂ ਇੱਕ ਤਿਉਹਾਰ ਆ, ਉਤਸਵ ਆ, ਇਹਨੂੰ ਉਸ ਤਰੀਕੇ ਨਾਲ ਲੈਣਾ ਚਾਹੀਦਾ।
ਉਹ ਵੀ ਕਹਿੰਦੇ ਕੰਧ ਤੇ ਲਿਖੇ, ਕੰਧ ਤੇ ਲਿਖਦਾ ਵੀ ਜੇ ਬਿੱਟੂ ਇੱਥੇ ਜਿੱਤ ਕੇ ਦਿਖਾਵੇ, ਕੰਧ ਬਣ ਗਈ ਕਿ ਕੰਧ ਢਾਤੀ?
ਮੈਂ ਉਹੀ ਕਹਿਣਾ, ਇਹ ਨਾ ਮੇਰੇ ਕੋਲ ਕੁਛ ਆ, ਨਾ congress ਦੇ ਕੈਂਡੀਡੇਟ ਕੋਲ ਕੁਛ ਆ, ਨਾ ਆਮ ਆਦਮੀ ਕੋਲ। ਜੋ ਕੁਛ ਹੈ ਇਹਨਾਂ ਦੇ ਕੋਲ। ਤੇ ਐਵੇਂ ਵੱਡੀਆਂ ਵੱਡੀਆਂ ਗੱਲਾਂ ਕਰਨੀਆਂ, ਵੱਡੇ ਵੱਡੇ ਚੌੜੇ ਹੋ ਕੇ ਗੱਲਾਂ ਕਰਨੀਆਂ, ਉਹ ਪਤਾ ਨਹੀਂ ਲੱਗਦਾ ਕਦ ਇਹ ਅਵਾਮ, ਇਹ ਲੋਕ ਕਦ ਹਵਾ ਕੱਢ ਦਿੰਦੇ ਆ।
ਨਹੀਂ, ਮਤਲਬ ਅਵਾਮ ਨੇ ਅੱਜ BJP ਕਾਰਜਕਰਤਾ ਦੀ ਕੰਧ ਢਾਤੀ ਉਹਦੀ।
ਅੱਜ ਮੈਂ ਕਿਹਾ ਕੰਧ ਤਾਂ ਮਤਲਬ ਇਹੀ ਨਹੀਂ ਪਤਾ ਲੱਗਿਆ ਉਹ ਗਈ ਕਿੱਥੇ। ਉਹ ਤਾਂ ਪਹਿਲੇ ਹੀ ਇੱਕ ਮੰਡਲ ਜਦੋਂ ਗਿਆ ਨਾ, ਉਹਨੇ ਹੀ ਜਿਹੜੀ ਉਹ ਕੰਧ ਆ ਉਹ ਢਾਹ ਕੇ ਪਰੇ ਮਾਰੀ, ਤੇ ਬਾਕੀ 20, 22, 28 ਮੰਡਲ ਜਿਹੜੇ ਆ ਉਹ ਤਾਂ ਫਿਰ ਉਦੋਂ ਬਾਅਦ ਤਾਂ ਲੱਭਿਆ ਹੀ ਕੁਛ ਨਹੀਂ। ਜਿਵੇਂ ਬਲਡੋਜ਼ਰ ਫਿਰ ਜਾਂਦਾ ਹੁੰਦਾ ਨਾ, ਰੋਡ ਰੋਲਰ ਫਿਰ ਜਾਂਦਾ ਹੁੰਦਾ, ਉਸ ਤਰੀਕੇ ਨਾਲ ਉਸ ਕੰਧ ਦੇ ਉੱਤੇ ਫਿਰਿਆ ਅੱਜ।
ਅੱਜ ਕੇ ਆਪ ਸੁਪਰੀਮੋ ਕੇਜਰੀਵਾਲ ਨੂੰ ਅੱਜ ਸਸ਼ਰਤ ਜ਼ਮਾਨਤ ਮਿਲ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਉਹਦੇ ਵੀ ਕੈਂਪ ਤੇ ਕਰਨਗੇ, ਕੋਈ ਫਰਕ ਪਊਗਾ?
ਬਈ ਬੜੀ ਹੈਰਾਨਗੀ ਦੀ ਗੱਲ ਹੋਈ, ਜਿਹੜਾ ਵੀ ਕੋਈ ਚੋਰ ਉਚੱਕਾ ਏ ਉਹਨੂੰ ਬੇਲ ਤਾਂ ਮਿਲਣੀ ਆ। ਇਹ ਜਨਾਬ ਨੂੰ ਬੇਲ ਇਹ ਕਰਕੇ ਦਿੱਤੀ ਵੀ ਐਵੇਂ ਨਾ ਜਾ ਕੇ ਕਿਤੇ ਚੀਫ ਮਿਨਿਸਟਰ ਹਾਊਸ ਬਹਿ ਜੀ, ਵੀ ਠੀਕ ਆ ਵੋਟ ਪਾਉਣ ਦਾ ਤੇਰੇ ਕੋਲ ਅਧਿਕਾਰ ਆ, ਤੈਨੂੰ ਓਨਾ ਚਿਰ 2 ਤਰੀਕ ਤੱਕ ਅਸੀਂ ਦੇ ਦਿੰਨੇ ਆ, ਪਰ ਉਹਨਾਂ ਨੇ ਕਿਹਾ ਨੇੜੇ ਵੀ ਨਹੀਂ ਲੰਘਣਾ ਚੀਫ ਮਿਨਿਸਟਰ ਦਫ਼ਤਰ ਦੇ ਨੇੜੇ ਵੀ, ਜੇ ਕੋਈ ਫਾਈਲ ਘਰੇ ਵੀ ਕੋਈ ਲਿਆ ਤਾਂ ਸਾਈਨ ਕੀਤੀ ਆ ਤਾਂ ਦੇਖ ਲਈ।
ਪਰ ਭਾਸ਼ਣ ਕਹਿਣ ਤਾਂ ਭਾਸ਼ਣ ਤਾਂ ਰੋਕ ਨਹੀਂ ਰਹੀ, ਭਾਸ਼ਣ ਦੇ ਸਕਦੀ ਹੈ ਬਿਲਕੁਲ, ਹਾਂ ਪ੍ਰਚਾਰ ਕਰਨਗੇ।
ਨਹੀਂ, ਭਾਸ਼ਣ ਤਾਂ ਦੇਣਗੇ ਉਹ ਤਾਂ ਗੱਲ ਇਹ ਆ ਵੀ ਇਹ ਸਾਫ਼ ਮੈਸੇਜ ਆ ਵੋਟ ਪਾਉਣ ਦਾ, ਜਿਵੇਂ ਡੈਮੋਕ੍ਰੇਸੀ 'ਚ ਲੋਕਤੰਤਰ ਹੱਕ ਆ, ਪਰ ਕੋਰਟ ਨੇ ਕਲੀਅਰ ਕਰਤਾ ਵੀ ਭਾਈ ਤੂੰ ਨਾ ਮੁੱਖ ਮੰਤਰੀ ਆ, ਨਾ ਮੁੱਖ ਮੰਤਰੀ ਦੇ ਦਫ਼ਤਰ 'ਚ ਜਾਣਾ, ਨਾ ਕੋਈ ਫਾਈਲ ਸਾਈਨ ਕਰਨੀ ਆ, ਤੁਸੀਂ ਠੱਗੀਆਂ ਮਾਰੀਆਂ, ਤੁਸੀਂ ਇੱਕ ਚੋਰ ਉਚੱਕਿਆਂ ਵਾਲੇ ਕੰਮ ਕੀਤੇ ਆ। ਬੇਲ ਤਾਂ ਉਹਨਾਂ ਨੂੰ ਵੀ ਮਿਲ ਜਾਂਦੀ ਆ, ਪਰ ਉਹ ਥੋੜ੍ਹਾ ਚਿਰ ਤੁਹਾਨੂੰ ਪਤਾ ਛੁੱਟੀ ਤੇ ਆਉਂਦੇ ਆ, ਜਿਵੇਂ ਕੈਦੀ ਆਉਂਦੇ ਹੁੰਦੇ ਆ, ਤੇ 2 ਤਰੀਕ ਨੂੰ ਦੁਬਾਰਾ ਚਲੇ ਜਾਣਾ ਇਹਨਾਂ ਨੇ। ਇਸ ਕਰਕੇ ਇਹਨੂੰ ਬਾਬਾ ਰੱਬ ਦੇ ਵਾਸਤੇ ਇਹ ਜੇ ਕਿਤੇ ਆਊਗਾ, ਇਹਦਾ ਕੀ ਪਤਾ ਹੋਰ ਠੱਗੀ ਲਾ ਜਾਵੇ ਜਾਂਦਾ ਜਾਂਦਾ ਹੀ। ਇਸ ਕਰਕੇ ਅੱਜ ਬੜੀਆਂ ਦੇ ਜੇਬਾਂ ਕੱਟੀਆਂ ਗਈਆਂ, ਅੱਜ ਬੜਾ ਕੁਝ ਹੋਇਆ। ਇਸ ਕਰਕੇ ਇਹ ਕੇਜਰੀਵਾਲ ਸਾਹਿਬ ਨੂੰ ਬਚ ਕੇ ਪੰਜਾਬ 'ਚ ਅੱਵਲ ਤਾਂ ਮੈਂ ਇਹੀ ਬੇਨਤੀ ਕਰੂੰਗਾ ਵੀ ਆਉਣ ਨਾ, ਜੇ ਆਉਣਗੇ ਤਾਂ ਫਿਰ ਇੱਥੇ ਕੋਈ ਨਾ ਕੋਈ ਫੇਰ ਠੱਗੀ ਮਾਰ ਜਾਣਗੇ। ਆਪਾਂ ਉਸ ਗੱਲ ਤੋਂ ਬਚੀਏ, ਕਿਉਂਕਿ ਉੱਥੇ ਦਾ ਤਾਂ ਉਹਨਾਂ ਨੇ ਬੈਨ ਕਰਤਾ ਚੀਫ ਮਿਨਿਸਟਰ 'ਚ ਵੜਨਾ, ਚੀਫ ਮਿਨਿਸਟਰ ਹਾਊਸ, ਪਰ ਇਹ ਕਿਤੇ ਪੰਜਾਬ ਵਾਲੇ 'ਚ ਵੜ ਕੇ ਕੋਈ ਨਾ ਕੋਈ ਸਾਈਨ ਨਾ ਕਰ ਜਾਣ ਜਿਹਦੇ ਵਿੱਚ ਫੇਰ ਹਜ਼ਾਰਾਂ ਕਰੋੜ ਖਾ ਜਾਣ। ਉਹ ਇਲੈਕਸ਼ਨ ਕਮਿਸ਼ਨ ਨੂੰ ਉਹ ਵੀ ਦੇਖਣਾ ਚਾਹੀਦਾ।
ਅੱਜ ਦੇ ਸੈਲਾਬ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜਾ BJP ਦਾ ਸੈਲਾਬ ਸੀ, ਕਿਸ ਤਰ੍ਹਾਂ ਦੇਖਦੇ ਹੋ, ਕਿੱਦਾਂ ਤੁਹਾਡਾ ਸ਼ੁਕਰਗੁਜ਼ਾਰ ਹੈ ਅਵਾਮ, ਇਹ ਲੁਧਿਆਣਾ ਜਨਤਾ ਨੇ ਬਿਲਕੁਲ ਅੱਜ ਫਤਵਾ ਦਿੱਤਾ ਵੀ ਜਿੱਤ ਦਾ?
ਦੇਖੋ, ਮੈਂ ਤਾਂ ਇਹ ਬਹੁਤ ਚਿਰ ਤੋਂ ਇਹ ਕਹਿ ਰਿਹਾ, ਮੈਂ ਤਾਂ ਜਿੱਦਣ ਟਿਕਟ ਮਿਲੀ ਸੀ ਉਦਣ ਹੀ ਦੇਖ ਲਿਆ ਸੀ ਜਿਸ ਤਰੀਕੇ ਦਾ ਰੇਲਵੇ ਸਟੇਸ਼ਨ ਤੇ ਚਾਹੇ ਉਹ ਸਾਡੇ ਕੋਲ ਇੱਕ ਦਿਨ ਸੀ, ਜਿਸ ਤਰੀਕੇ ਨਾਲ ਜੋਸ਼ ਨਾਲ ਉਸ ਵੇਲੇ ਸਵਾਗਤ ਹੋਇਆ, ਉਦਣ ਹੀ ਅੰਡਰ ਕਰੰਟ ਪਤਾ ਲੱਗ ਗਿਆ ਸੀ ਵੀ ਲੋਕਾਂ 'ਚ ਕੀ, ਲੋਕ ਕੀ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਮੋਦੀ ਜੀ ਦਾ ਤਰੱਕੀ ਦਾ ਮਾਡਲ ਲਿਆਉਣਾ ਚਾਹੁੰਦੇ ਆ ਔਰ ਉਹ ਲਿਆ ਕੇ ਹਟਣਗੇ।
ਸੋ ਇਹ ਸਨ ਲੁਧਿਆਣਾ ਦੇ BJP ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ। ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਨਾਮਾਂਕਨ ਪੱਤਰ ਬਾਅਦ ਵਰਕਰਾਂ ਨੂੰ ਮਿਲੇ ਤੇ ਸਿੱਧੇ ਤੌਰ ਤੇ ਜਿਹੜੇ ਅੱਜ ਜਿਹੜੇ ਆਪ ਸੁਪਰੀਮੋ ਕੇਜਰੀਵਾਲ ਦੇ ਜਿਹੜੇ ਬਸ਼ਰਤ ਜਿਹੜੀ ਉਹਨਾਂ ਜ਼ਮਾਨਤ ਮਿਲੀ ਆ, ਉਸ ਤੇ ਬਿਲਕੁਲ ਗੱਲ ਆਖੀ ਗਈ ਵੀ ਉਹ ਜਿਹੜੀ ਪ੍ਰਣਾਲੀ ਜਿਹੜੀ ਨਿਆਂਪਾਲਿਕਾ ਵੱਲੋਂ ਉਹਨਾਂ ਨੂੰ ਜ਼ਮਾਨਤ ਮਿਲੀ ਆ, ਲੇਕਿਨ ਉਹ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਆਫਿਸ ਜਾ ਸਕਦੇ। ਇਸ ਦੇ ਅਗਰ ਭਾਸ਼ਣ ਦੇਣ punjab 'ਚ ਆਉਂਦੇ ਤਾਂ ਇਹ ਸੋਚ ਲੈਣ ਲੋਕ ਵੀ ਉਹ ਕੋਈ ਨਾ ਕੋਈ ਫਿਰ ਜਾਣ ਲੱਗੇ ਕੋਈ ਠੱਗੀ ਨਾ ਮਾਰ ਜਾਣ, ਤਾਂ ਲੋਕ ਸੁਚੇਤ ਹੋਣ। ਇਸ ਦੇ ਨਾਲ ਹੀ ਅੱਜ ਜਿਹੜਾ BJP ਦੇ ਨਾਮਾਂਕਨ ਪੱਤਰ ਤੋਂ ਬਾਅਦ ਜਿਹੜਾ BJP ਦੇ ਵਰਕਰਾਂ ਦਾ ਸੈਲਾਬ ਆਇਆ ਸੀ, ਉਹਨੂੰ ਦੇਖਦੇ ਹੋਏ ਇਹ ਲੁਧਿਆਣਾ ਵਾਸੀ ਜਿਹੜੇ ਗੱਲ ਕਹੀ ਬਿੱਟੂ ਜੀ ਨੇ ਵੀ ਲੋਕਾਂ ਨੇ ਇਹ ਜਿਤਾ ਦਿੱਤਾ ਗਿਆ। ਅੱਜ ਆਉਣ ਵਾਲੇ ਸਮੇਂ 'ਚ ਲੋਕ ਲੁਧਿਆਣਾ 'ਚ BJP ਦੀ ਸਰਕਾਰ ਚਾਹੁੰਦੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।